ਇਹ ਦੇਖੋ ਜੀ, ਕੋਈ ਸਿਕਿਉਰਿਟੀ ਨਹੀਂ, ਕੋਈ ਸੇਫਟੀ ਬੈਲਟ ਨਹੀਂ, ਠੇਕੇਦਾਰ ਦੇ ਬੰਦੇ ਨੇ ਇਹ, ਠੀਕ ਹੈ ਜੀ। ਕੋਈ ਇਹਨਾਂ ਦੇ ਗਲਵਜ਼ ਨਹੀਂ ਹੈਗੇ ਆ, ਸਿਕਿਉਰਿਟੀ ਗਲਵਜ਼ ਵੀ ਨਹੀਂ ਦਿੱਤੇ ਗਏ ਇਹਨਾਂ ਨੂੰ। ਤੇ ਤਾਰ ਦੇਖੋ ਕਿੰਨੀ ਦੂਰ ਹੈ ਐਂਡ ਤੁਸੀਂ ਦੇਖੋ ਕਿੰਨਾ ਇਹ ਵਰਕਰ ਹੈ ਜਿਹੜਾ ਝੁੱਕ ਕੇ ਕੰਮ ਕਰ ਰਿਹਾ। ਸੋ ਵਰਕਰਾਂ ਦੀ ਤਾਂ ਇੱਜ਼ਤ ਹੀ ਨਹੀਂ ਹੈਗੀ। ਜੇਕਰ ਆਪਾਂ ਗੱਲ ਕਰੀਏ, ਠੇਕੇਦਾਰ ਪੈਸੇ ਜੇਬ 'ਚ ਪਾ ਲੈਂਦੇ ਨੇ, ਸਾਰਾ ਕੁਝ ਸਪਲਾਈ ਕਰਨਾ ਹੁੰਦਾ ਇਹਨਾਂ ਨੇ, ਚੰਗੇ ਪਲਾਸ, ਚੰਗੇ ਗੈਜਟਸ, ਸੇਫਟੀ ਬੈਲਟਸ ਤੇ ਤਕਰੀਬਨ ਤਕਰੀਬਨ 3 3.5 ਫੁੱਟ ਜਿਹੜਾ ਬੰਦੇ ਦੀ ਕੱਦ ਸਮਝ ਲਓ 5.5 ਫੁੱਟ, ਤੇ ਇੰਨਾ ਜਿਹੜਾ ਬੰਦਾ ਉਹ ਅੱਗੇ ਝੁੱਕ ਕੇ ਜਿਹੜਾ ਉਹਨੂੰ ਕੰਮ ਕਰਨਾ ਪੈ ਰਿਹਾ ਮਜਬੂਰੀ। ਦੇਖੋ ਤੁਸੀਂ, ਨਾ ਗਲਵਜ਼ ਨੇ ਨਾ ਕੁਛ ਹੋਰ ਹੈ। ਸੋ ਇਹ ਹੈ, ਦੇਖੋ ਹੁਣ ਆਹ ਦੇਖੋ ਹੁਣ, ਇਹ ਜੇਕਰ ਆਹ ਪੌੜੀ ਹੈ, ਇਹ ਪੌੜੀ ਵੀ ਟੁੱਟੀ ਹੋਈ ਹੈ। ਹੈਰਾਨੀ ਦੀ ਗੱਲ ਆ ਵੀ ਜਿਹੜੀ ਆ ਪੌੜੀ ਆ ਇਹ ਸਾਰੀ ਪਾਟੀ ਹੋਈ ਆ। ਆਹ ਦੇਖੋ, ਇਹ ਆਹ ਦੇਖੋ, ਹੁਣ ਇਹ ਕਿਸੇ ਵੀ ਟਾਈਮ ਜੇ ਆਪਾਂ ਗੱਲ ਕਰੀਏ ਵੀ ਆਹ ਢੰਗ ਨਾਲ ਹੁਣ ਠੇਕੇਦਾਰ ਹੈ ਜਿਹੜਾ, ਸਰਕਾਰ ਨੇ ਤਾਂ ਠੇਕੇਦਾਰ ਨੂੰ ਪੈਸੇ ਦੇਤੇ, ਹੁਣ ਠੇਕੇਦਾਰਾਂ ਨੇ ਇਹ ਕੰਮ ਕਰਨਾ। ਵਰਕਰਜ਼ ਨੂੰ ਗਲਵਸ ਦੇਣੇ, ਵਰਕਰਜ਼ ਨੂੰ ਗੈਜਟ ਦੇਣੇ, ਪੈਸੇ ਪਤਾ ਨਹੀਂ ਕਿੰਨੇ ਕੁ ਇਹ ਮੇਨਟੇਨੈਂਸ ਦੇ ਲੈ ਜਾਂਦੇ ਨੇ। ਇਹ ਇੱਕ ਅਲੱਗ ਵਿਸ਼ਾ ਹੈ ਜਿਹਦੀ ਪੜਤਾਲ ਹੋਣੀ ਜ਼ਰੂਰੀ ਹੈ। ਹੁਣ ਕਿੰਨਾ ਸਟਰਗਲ ਕਰਨਾ ਪੈ ਰਿਹਾ ਤੁਸੀਂ ਦੇਖ ਲਓ ਵੀ ਇਸ ਬੰਦੇ ਨੂੰ ਇਹ ਰਿਸਟੋਰ ਕਰਨ ਦੇ ਲਈ, ਪਾਵਰ ਰਿਸਟੋਰ ਕਰਨ ਦੇ ਲਈ। ਸੋ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ, Radio Punjab Today ਦੇ ਉੱਤੇ ਆਪਾਂ ਇਸੇ ਸੜਕ ਦੇ ਉੱਤੇ ਲੁੱਕ ਪਾ ਰਹੇ ਸੀਗੇ ਵਰਕਰਸ ਤੇ ਗਰਮ ਲੁੱਕ ਜਿਹੜੀ ਹੈ ਉਹ ਚੱਪਲਾਂ ਨਾਲ ਉਹਨਾਂ ਨੂੰ ਪਵਾਈ ਸੀ ਤੇ ਫਿਰ ਖਬਰ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਬੂਟ ਪ੍ਰੋਵਾਈਡ ਕੀਤੇ ਗਏ ਸੀ। ਸੋ ਗੱਲ ਕਰਦੇ ਹਾਂ, ਥਾਂ ਥਾਂ ਦੇ ਉੱਤੇ ਵੈਲਡਿੰਗ ਹੈ, ਖਸਤਾ ਹਾਲਾਤ ਨੇ ਇਸ ਪੌੜੀ ਦੇ। ਸੋ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਇੱਥੇ ਜਿਹੜੀ ਆ ਕੰਮ ਕਰਨਾ ਪੈ ਰਿਹਾ ਤੇ ਠੇਕੇਦਾਰਾਂ ਨੇ ਬੰਦੇ ਜਿਹੜੇ ਨੇ, ਪਤਾ ਚੱਲਿਆ ਕਿ ਸਿਰਫ ਤਿੰਨ ਬੰਦਿਆਂ ਦੀ ਇਹ ਟੀਮ ਹੈ ਐਂਡ ਇੱਕ ਟੀਮ ਹੈ, ਐਂਡ ਉਹ ਕਿੰਨੀਆਂ ਟੀਮਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਮੇਨਟੇਨੈਂਸ ਦੇ ਲਈ ਠੇਕੇ ਦੇ ਉੱਤੇ ਆਊਟਸੋਰਸਿੰਗ ਕੀਤੀ ਹੈ, ਇਹ ਵੀ ਇੱਕ ਵਿਸ਼ਾ ਹੈਗਾ ਜਾਂ ਇਹਦੀ ਇਨਕੁਆਇਰੀ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਹੋਣੀ ਚਾਹੀਦੀ ਹੈ। ਸੋ ਦੋ ਟੀਮਾਂ ਰਲ ਕੇ ਇਹਨੂੰ ਰਿਸਟੋਰ ਕਰ ਰਹੀਆਂ, ਇੱਕ ਮੇਨਟੇਨੈਂਸ ਟੀਮ ਹੈ, ਇੱਕ ਠੇਕੇਦਾਰ ਦੀ ਜਿਹੜੀ ਟੀਮ ਹੈ ਉਹ ਹੈ। ਪਰ ਸਰ, ਠੇਕੇਦਾਰ ਕਿੱਥੋਂ ਦਾ ਹੈ ਤੁਹਾਨੂੰ ਪਤਾ ਕੁਛ? ਤੁਹਾਨੂੰ ਮਾਲਕ ਦਾ ਹੀ ਨਹੀਂ ਪਤਾ? ਹਾਂਜੀ, ਤੁਹਾਨੂੰ ਮਹਿਕਮੇ ਤੋਂ ਡਿਊਟੀ ਲੱਗਦੀ ਹੈ, ਹੈਂ? ਠੀਕ ਹੈ। ਇੱਦਾਂ ਨੂੰ ਠੇਕੇਦਾਰ ਦਾ ਵੀ ਨਹੀਂ ਪਤਾ ਹੈਗਾ, ਬਸ ਮਹਿਕਮੇ ਤੋਂ ਜੋ ਆ ਜਾਂਦਾ। ਤੇ ਬਾਕੀ ਰਹਿੰਦ ਖੂੰਹਦ ਜਿਹੜੀ ਹੈ ਵੱਡੇ ਖੰਭਿਆਂ ਦੇ ਉੱਤੇ ਤੁਸੀਂ ਦੇਖੋ, ਇੰਟਰਨੈਟ ਦੀਆਂ ਤਾਰਾਂ ਨੇ ਜਿਹੜਾ ਹੈ ਕਿ ਆਪਦਾ ਜਾਲ ਵਿਛਾ ਕੇ ਉਹਦਾ ਨਾਸ ਮਾਰਿਆ ਹੋਇਆ।